ਮੈਂ ਨਾ ਤੁਹਾਨੂੰ ਇਹ ਕਹਿੰਦੀ ਸੀ ਵੀ ਆਪਾਂ ਕੱਲ ਨੂੰ ਪਿੰਡ ਜਾਈਏ।
ਜਦੋਂ ਦੇਖੋ ਮੇਰੇ ਸਾਲ ਦੀ ਪਿੰਡ ਜਾਣਾ, ਪਿੰਡ ਜਾਣਾ, ਪਿੰਡ ਜਾਣਾ। ਉਹ ਜੇ ਐਨੇ ਪਿੰਡ ਦਾ ਚਾਹ ਇੱਥੇ ਹੀ ਕਰਨ ਆਈ ਸੀ, ਪਿੰਡ ਹੀ ਰਹਿ ਪਾ। ਮੈਨੂੰ ਕਹਿੰਦੀ ਸੀ ਪਿੰਡ ਜਾਣ ਨੂੰ, ਕਹਿੰਦੀ ਮੇਰੇ ਨਾਲ ਚੱਲ ਪਿੰਡ। ਮਸਾਂ ਤੋਰੀ ਹੈ। ਹੁਣ ਮੇਰੇ ਸਾਲੇ ਦੀ ਪੰਜ ਦਸ ਦਿਨ ਨਾ ਨਾ ਮੁੜੇ, ਵਧੀਆ ਇਹਦੇ ਨਾਲ ਦਿਲ ਦੀਆਂ ਗੱਲਾਂ ਕਰ ਲਾਂਗੇ।
ਕੀ ਹੋ ਗਿਆ? ਕਿਹਦਾ ਫੋਨ?
ਮੰਮੀ, ਫਿਰ ਮੇਰੇ ਸਕੂਲ ਦੇ ਬਾਹਲੀਆਂ ਛੁੱਟੀਆਂ ਹੋ ਗਈਆਂ, ਮੈਂ ਫਿਰ ਸਕੂਲ ਵੀ ਜਾਣਾ ਗਾ, ਸਾਡੇ ਮੈਡਮ ਬੋਲਦੇ ਆਗੇ।
ਮੈਂ ਤੁਹਾਨੂੰ ਐ ਕਹਿੰਦੀ ਸੀ, ਜੇ ਤੁਸੀਂ ਅੱਜ ਲੈ ਜਾਂਦੇ ਸਾਨੂੰ।
ਉਹ ਮੇਰੇ ਕੋਲੇ ਨਹੀਂ ਟਾਈਮ ਹੈਗਾ ਹੁਣ, ਜਿਹੜੇ ਪੰਜ ਚਾਰ ਦਿਨ ਹੋਰ ਲਾਉਣੇ ਆ ਇੱਥੇ ਹੀ ਲਾ ਲਾ। ਨਾਲੇ ਇੱਕ ਗੱਲ ਹੋਰ, ਇਹਨੇ ਤਾਂ ਖੇਤੀ ਕਰਨੀ ਹੈ ਮੇਰੇ ਸਾਲੇ ਨੇ, ਕਿਹੜਾ ਡਿਪਟੀ ਲੱਗ ਜੂ ਪੜ੍ਹ ਕੇ।
ਹੈਂ, ਘੜੀ ਇਹ ਕਿਹਦੀ ਆ? ਇੱਥੇ ਕੌਣ ਰੱਖ ਗਿਆ? ਜੀ ਗੱਲ ਸੁਣਿਆ, ਆ ਘੜੀ ਕਿਹਦੀ ਆ?
ਉਹ ਕਿਹੜੀ ਘੜੀ ਕਹੀ ਜਾਨੀ ਆ?
ਆਹ ਦੇਖੋ, ਆ ਕੁੜੀਆਂ ਵਾਲੀ ਘੜੀ ਨਾ ਮੈਂ ਬੰਨਦੀ ਆ। ਕੋਈ ਮਗਰੋਂ ਆਇਆ ਸੀ ਆਪਣੇ?
ਹੋ, ਉਹ ਕਰਨੈਲ ਦੀ ਪੋਤੀ ਆਈ ਸੀ, ਉਹ ਮੇਰੇ ਬੰਨਣ ਲੱਗ ਗਈ, ਖੇਡਦੀ ਖੇਡਦੀ ਇੱਥੇ ਹੀ ਭੁੱਲ ਗਈ।
ਕਰਨੈਲ ਦੀ ਪੁੱਤ।
ਮੈਂ ਤਾਂ ਤੈਨੂੰ ਕਹਿਣ ਲੱਗਿਆ ਸੀ, ਦੋ ਵਾਰੀ ਤਾਂ ਉਹਨਾਂ ਦਾ ਘਰੋਂ ਫੋਨ ਆ ਗਿਆ, ਕਹਿੰਦੇ ਸਾਡੀ ਕੁੜੀ ਖੇਡਦੀ ਖੇਡਦੀ ਤੁਹਾਡੇ ਘਰੇ ਘੜੀ ਭੁੱਲ ਗਈ।
ਅੱਛਾ, ਮੈਂ ਆਖਿਆ ਪਤਾ ਨਹੀਂ ਕਿਹਦੀ ਘੜੀ ਆ।
ਹਾਂ,
ਲੈ ਫੜਾ ਦੋ ਫਿਰ, ਮੈਂ ਉਹ ਵੀ ਉਹਨਾਂ ਦੇ ਜਾਣਾ ਸੀ।
ਉਹ ਨਹੀਂ ਨਹੀਂ, ਮੈਂ ਜਾਣਾ ਹੀ ਹੱਥ ਨੇ ਉਧਰ ਨੂੰ, ਐਵੇਂ ਹੀ ਤੁਰੀ ਫਿਰਦੀ ਆ।
ਉਹ ਮੈਨੂੰ ਕੰਮ ਆ, ਤੁਸੀਂ ਕਿੱਥੇ ਜਾਓਗੇ? ਨਾਲੇ ਮੈਂ ਉਹਨਾਂ ਦੇ ਘਰੇ ਕੰਮ ਆ ਤਾਈ ਕੋਲੇ, ਨਾਲੇ ਮੈਂ ਉਹਨਾਂ ਦੇ ਆ ਫੜਾ ਆਉਂਗੀ।
ਉਹ ਕੋਈ ਨਾ।
ਓਹੋ, ਮੈਂ ਤਾਂ ਪਤਾ ਨਾ ਹੋਰ ਹੀ ਕੁਛ ਸੋਚਣ ਲੱਗ ਗਈ ਵੀ ਇਹ ਪਤਾ ਨਹੀਂ ਮੇਰੇ ਮਗਰੋਂ ਕੌਣ ਆ ਗਿਆ, ਕਿਹਦੀ ਘੜੀ ਰਹਿ ਗਈ।
ਨਾ ਤੂੰ ਮੇਰੇ ਤੇ ਸ਼ੱਕ ਕਰਦੀ ਆ ਹੈਂ?
ਨਹੀਂ ਨਹੀਂ, ਤੁਸੀਂ ਤਾਂ ਗਲਤ ਸਮਝ ਗਏ। ਮੈਨੂੰ ਐ ਸੀ ਵੀ ਮਗਰੋਂ ਕੋਈ ਰਿਸ਼ਤੇਦਾਰ ਨਾ ਆਇਆ ਹੋਵੇ, ਵੀ ਕੋਈ ਆ ਗਿਆ ਹੋਣਾ, ਕੋਈ ਭੁੱਲ ਗਿਆ ਹੋਣਾਗਾ।
ਉਹ ਮੈਂ ਤਾਂ ਊਂ ਹੀ ਨਹੀਂ ਇਹੋ ਜਿਹਾ, ਤੈਨੂੰ ਪਤਾ ਨਹੀਂ ਮੇਰਾ।
ਮੈਨੂੰ ਪਤਾ ਜੀ ਤੁਹਾਡਾ, ਮੈਨੂੰ ਤੁਹਾਡੇ ਤੇ ਰੱਬ ਜਿੰਨਾ ਯਕੀਨ ਆ।
ਤੇ ਫੇਰ
ਪਰ
ਐਵੇਂ ਨਾ ਸ਼ੱਕ ਜੇ ਕਰੀ ਜਾਇਆ ਕਰ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੇਰੇ ਨਾ ਮਨ ਜਿਹੇ 'ਚ ਡਰ ਬਹਿ ਗਿਆ ਸੀ। ਹੁਣ ਮੈਂ ਪਿੰਡ ਨਹੀਂ ਗਈ ਸੀ, ਉੱਥੇ ਨਾ ਜਿਹੜੀ ਆਪਣੇ ਨਾਲ ਸਿਮਰਨ ਕੇ ਆ, ਉਹਨੇ ਉਹ ਮੈਨੂੰ ਗੱਲਾਂ ਦੱਸਣ ਲੱਗ ਗਈ। ਕਹਿੰਦੀ ਹੁਣ ਕੀ ਦਿਖਾਵਾਂ ਤੁਹਾਨੂੰ, ਕਹਿੰਦੀ ਉਹ ਮੇਰੇ ਘਰ ਵਾਲੇ ਦੀ ਗੱਲਬਾਤ ਆ ਬਾਹਰ। ਮੈਂ ਉੱਤੋਂ ਬਹੁਤ ਬਸ ਐਂ ਜੇ ਦਿਮਾਗ 'ਚ ਗੱਲ।
ਉਹ ਰਹਿਣ ਦਿਆ ਕਰ, ਤਾਂਹੀਓ ਤੈਨੂੰ ਮੈਂ ਪਿੰਡ ਨਹੀਂ ਤੋਰਦਾ ਹੁੰਦਾ। ਮੇਰਾ ਤਾਂ ਊਈਂ ਨਹੀਂ ਜੀ ਲੱਗਦਾ ਤੇਰੇ ਬਿਨਾਂ। ਮੇਰੇ ਤੇ ਊਈਂ ਸ਼ੱਕ ਕਰੀ ਜਾਂਦੀ ਆ। ਮੈਂ ਤਾਂ ਊਈਂ ਨਹੀਂ ਇਹ ਜਾ ਓਏ।
ਹਾਏ, ਤੁਸੀਂ ਐਂ ਕਾਹਤੋਂ ਸੋਚਦੇ? ਮ- ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਮੈਂ ਤਾਂ ਵੈਸੇ ਹੀ ਕਹਿ ਤਾ।
ਉਹ ਜਾ ਪਰੇ, ਤੇਰੇ ਵਰਗੀਆਂ ਜਨਾਨੀਆਂ।
ਮੈਨੂੰ ਮੈਂ ਤਾਂ ਤੁਹਾਡੀ ਸਾਰੇ ਪਿੰਡ 'ਚ ਸ਼ੋਭਾ ਕਰਦੀ ਆ ਵੀ ਮੇਰੇ ਬੰਦੇ ਵਰਗਾ ਤਾਂ ਕੋਈ ਬੰਦਾ ਹੀ ਨਹੀਂ ਹੈਗਾ ਗਾ।
ਮਾੜਾ ਮੋਟਾ ਸੋਚਿਆ ਕਰ। ਕਿੰਨੇ ਵਾਰੀ ਤੈਨੂੰ ਫੋਨ ਲਾਉਣਾ ਦਿਨ 'ਚ ਮੈਂ। ਪਿੰਡ ਵਗ ਜੰਨੀ ਤਾਂ ਨਹੀਂ ਮੇਰਾ ਜੀ ਲੱਗਦਾ। ਮੈਂ ਤਾਂ ਰੋਟੀ ਵੀ ਲੋਕਾਂ ਕੋਲੋਂ ਖਾਨਾ। ਮੈਨੂੰ ਤਾਂ ਹੱਥ ਨਹੀਂ ਹੁੰਦਾ ਵੀ ਦੋਨੇ ਜੀ ਆਪਾਂ ਹੋਈਏ, ਆਪਣਾ ਬੱਚਾ ਕੋਲੇ ਹੋਵੇ।
ਤੁਸੀਂ ਨਾ ਐਵੇਂ ਨਾ ਸੋਚੋ, ਮੈਂ ਤਾਂ ਪਾਗਲ ਆ। ਸਹੀ ਗੱਲ ਆ, ਲੋਕਾਂ ਦੀਆਂ ਗੱਲਾਂ ਸੋਚ ਕੇ ਹੋਰ ਹੀ ਕੁਛ ਸੋਚੀ ਜਾਂਦੀ ਆ।
ਚੱਲ ਚੰਗਾ, ਕੰਮ ਕਰ ਲੈ, ਹੋਰ ਰਵਾਏਂਗੀ ਮੈਨੂੰ।
ਚੱਲ ਤੁਸੀਂ ਚੁੱਪ ਕਰ ਜਾਓ।
ਉਹ ਚੱਲ ਚੰਗਾ, ਵਗ ਜਾ ਹੁਣ, ਘੜੀ ਐ ਸਰਾਣੇ। ਕਿੰਨੀ ਭੋਲੀ ਆ, ਬਾਹਲੀ ਭੋਲੀ ਆ ਵਿਚਾਰੀ। ਇਹ ਘੜੀ ਤਾਂ ਮੈਨੂੰ ਪਤਾ ਕਿਹਦੀ ਆ ਤੇ ਕਿਹਦੇ ਕੋਲੇ ਪਹੁੰਚਣੀ ਚਾਹੀਦੀ। ਚੱਲ ਨਾਲੇ ਮਿਲ ਆਵਾਂਗੇ, ਉਹ ਨਾਲੇ ਘੜੀ ਫੜਾਇਓ। ਕਿੱਦੇ ਦੀ ਕਹੀ ਜਾਂਦੀ ਆ, ਮੇਰਾ ਕੁਛ ਰਹਿ ਗਿਆ, ਮੈਂ ਸਮਾਨ ਭੁੱਲ ਗਈ। ਮੇਰੇ ਤੇ ਊਈਂ ਸ਼ੱਕ ਕਰੀ ਜਾਂਦੀ ਆ। ਮੈਂ ਤਾਂ ਊਈਂ ਨਹੀਂ ਇਹ ਜਾ ਓਏ। ਮੈਂ ਤਾਂ ਊਈਂ ਨਹੀਂ ਇਹ ਜਿਹਾ, ਤੈਨੂੰ ਪਤਾ ਨਹੀਂ ਮੇਰਾ।
ਮੈਨੂੰ ਪਤਾ ਜੀ ਤੁਹਾਡਾ, ਮੈਨੂੰ ਤੁਹਾਡੇ ਤੇ ਰੱਬ ਜਿੰਨਾ ਯਕੀਨ ਆ।
ਤੇ ਫੇਰ
ਹਾਏ, ਮੈਂ ਆਹ ਕੀ ਸੋਚਣ ਲੱਗ ਗਈ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੋਣੀਗੀ। ਮੈਨੂੰ ਪਤਾ ਬੋਲਦੇ ਤਾਂ ਹੈਗੇ ਆ, ਗੁੱਸਾ ਵੀ ਕਰਦੇ ਨੇਗੇ, ਪਰ ਇਹੋ ਜਿਹੇ ਨਹੀਂ ਹੈਗੇ ਗੇ, ਗਲਤ ਤਾਂ ਹੋ ਹੀ ਨਹੀਂ ਸਕਦੇ।
ਨਾਲੇ ਜਿਹੜੀ ਕਹਿੰਦੀ ਸੀ ਨਾ ਮੇਰੀ ਚੀਜ਼ ਗਵਾਚ ਗਈ, ਮਿਲ ਗਈ ਮੈਨੂੰ। ਤੇਰੀ ਘੜੀ ਸੀ, ਉਹਦੇ ਹੱਥ ਲੱਗ ਗਈ ਸੀ। ਮੈਂ ਤਾਂ ਮਸਾਂ ਬਹਾਨਾ ਮਾਰਿਆ, ਮੈਂ ਕਿਹਾ ਤਾਏ ਦੀ ਕੁੜੀ ਆਈ ਸੀ, ਉਹ ਭੁੱਲ ਗਈ ਖੇਡਦੀ ਖੇਡਦੀ। ਆਹੋ, ਤੈਨੂੰ ਪਤਾ ਹੀ ਆ, ਮੈਨੂੰ ਤਾਂ ਐਂ ਲੱਗਦਾ ਹੁਣ ਇਹ ਮੇਰੇ ਤੇ ਸ਼ੱਕ ਕਰਨ ਲੱਗ ਗਈ। ਨਾਲੇ ਤੂੰ ਫੋਨ ਮੈਨੂੰ ਘੱਟ ਲਾਇਆ ਕਰ, ਜਦੋਂ ਇੱਧਰੋਂ ਮੈਂ Lama ਨਾ ਉਦੋਂ ਹੀ ਲਾਇਆ ਕਰ, ਐਵੇਂ ਨਾ ਮੈਂ ਸਰਿੰਗਾਂ ਜਿਹੀਆਂ ਮਾਰੀ ਜਾਇਆ ਕਰ। ਆਹੋ।
ਫੁੱਕਰ ਮਾਰਾ। ਹਾਏ ਹਾਏ, ਮੈਂ ਤਾਂ ਚਾਹ ਫੜਾਉਣੀ ਭੁੱਲ ਗਈ। ਮੈਨੂੰ ਬੋਲਣਗੇ ਫਿਰ, ਪਹਿਲਾਂ ਚਾਹ ਹੀ ਫੜਾਇਆ ਮਾਂ।
ਕੋਈ ਗੱਲ ਨਹੀਂ, ਫਿਕਰ ਨਾ ਕਰਿਆ ਕਰ, ਕੋਈ ਰੋਕ ਲਵਾ ਕੇ ਬਹਿ ਜਾਏਗੀ। ਆਹੋ, ਮੈਂ ਆਉਂਗਾ, ਨਾਲੇ ਤੇਰੀ ਘੜੀ ਪਹੁੰਚਦੀ ਕਰ ਦੂੰ, ਨਾਲੇ ਦੁੱਖ ਸੁੱਖ ਸਾਂਝਾ ਕਰ ਲਾਂਗੇ। ਚੱਲ ਚੰਗਾ ਮੇਰੀ ਜਾ। ਉਹ ਚੱਲ ਚੰਗਾ ਮੈਂਬਰਾ, ਕੋਈ ਗੱਲ ਨਹੀਂ, ਮੈਂ ਪਹੁੰਚ ਜੂੰਗਾ, ਬਸ ਰੋਟੀ ਰਾਟੀ ਖਾਣਾ। ਚੱਲ ਕੋਈ ਨਾ, ਪਹੁੰਚ ਜੂੰਗਾ ਮੈਂ, ਫਿਕਰ ਨਾ ਕਰ। ਚੰਗਾ ਬਾਈ, ਚੰਗਾ ਚੰਗਾ।
ਹਲੋ ਜੀ, ਚਾਹ ਪੀ ਲਓ।
ਤੂੰ ਹੁਣ ਚਾਹ ਲੈ ਕੇ ਆਈ ਆ? ਮੈਨੂੰ ਘੰਟਾ ਹੋਇਆ ਕਿਸੇ ਨੂੰ। ਮੈਂਬਰ ਦਾ ਫੋਨ ਸੀ, ਕਹਿੰਦਾ ਤੇਰੇ ਨਾਲ ਹਰ ਇੱਕ ਵਾਰੀ ਤੁਰ ਪੈਣਾ। ਕੀ ਜਵਾਬ ਦੇਵਾਂ? ਮਾੜਾ ਮੋਟਾ ਸੋਚ ਲਿਆ ਕਰ ਕੁਛ।
ਉਹ ਚਲ ਕੋਈ ਨਾ ਜੀ, ਹੁਣ ਚਾਹ ਲਿਆਂਦੀ, ਚਾਹ ਪੀ ਲਓ। ਕਿਤੇ ਜਾ ਕੇ ਆਉਣਾ ਤੁਸੀਂ?
ਚਾ ਕੇ ਆਉਣਾ, ਤੇਰੇ ਸਾਹਮਣੇ ਦਾ ਫੋਨ ਆਇਆ ਮੈਂਬਰ ਦਾ।
ਚਲ ਤੁਸੀਂ ਚਾਹ ਪੀ ਲਓ, ਫਿਰ ਜਾ ਵੜੇ ਨੂੰ ਮੈਂ ਪਾਣੀ ਪਾ ਗਰਮ ਕਰ ਦਿੰਨੀ ਆ।
ਮਾੜੀ ਮੋਟੀ ਨਾ ਅਕਲ ਲੈ ਲਿਆ ਕਰ ਕਿਸੇ ਤੋਂ। ਜੇ ਇੱਥੇ ਕੋਈ ਮੇਰਾ ਯਾਰ ਮਿੱਤਰ ਆ ਜੇ, ਘੰਟਾ ਲਾ ਦੇਣੀ ਚਾਹ ਤੇ, ਕੀ ਜਵਾਬ ਦੇਊ ਮੈਂ?
ਕੋਈ ਨਾ ਜੀ, ਗਾਹਾਂ ਤੋਂ ਨਹੀਂ ਲਾਉਂਦੀ ਗਿਆ, ਪੀ ਲਓ।
ਗਾਹਾਂ ਤੋਂ ਨਹੀਂ ਲਾਉਂਦੀ।
ਮੈਂ ਕੰਮ ਕਰਨ ਲੱਗ ਗਈ ਸੀ, ਬੱਕਰ ਮਾਰਨ ਲੱਗ ਗਈ ਸੀ, ਭੁੱਲ ਗਈ ਮੈਂ।
ਜਿੱਦੇ ਪੇਕਿਆਂ ਨੂੰ ਜਾਣਾ ਹੁੰਦਾ ਨਾ, ਦਸ ਮਿੰਟਾਂ 'ਚ ਤਿਆਰ ਹੋ ਜਾਂਦੀ ਆ। ਮੇਰੇ ਸਾਲ ਦਾ ਤੈਨੂੰ ਚਾਹ ਨੂੰ ਕਹਦੇ ਡੇਢ ਡੇਢ ਘੰਟਾ ਲਾ ਦੇਣੀ ਆ।
ਚਲ ਕੋਈ ਨਾ ਜੀ, ਗਾਹਾਂ ਤੋਂ ਨਹੀਂ ਲਾਉਂਦੀ।
ਲੈ ਠੰਡੀ ਚਾਹ ਲਈ ਫਿਰਦੀ ਆ। ਉਹ ਮਾੜੀ ਮੋਟੀ ਨੂੰ ਅੱਗ ਲਾ ਲਿਆ ਕਰ, ਗਰਮ ਕਰ ਲਿਆ ਕਰ।
ਮੈਂ ਦੁਬਾਰੇ ਬਣਾ ਕੇ ਲਿਆਉਣੀ ਆ।
ਦੁਬਾਰੇ ਬਣਾ ਕੇ ਲੈ ਆਉਣੀ ਆ, ਜਾ। ਮੇਰੇ ਸਾਲੇ ਦਾ ਸ਼ੁਕਰ ਆ ਹਜੇ ਕੁਛ ਸੁਣ ਨਹੀਂ ਲਿਆ ਇਹਨੇ, ਨਹੀਂ ਤਾਂ ਜਮੀ ਕੰਮ ਖਰਾਬ ਹੋ ਜਾਂਦਾ।
ਜੀ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਉਹਨਾਂ ਸਕੂਲ 'ਚ ਫੋਨ ਆਇਆ ਸੀ ਅਨਮੋਲ ਦੇ, ਤੇ ਉਹ ਕਹਿੰਦੇ ਨਾ ਵੀ ਫੰਕਸ਼ਨ ਆ ਉਹਨਾਂ ਦੇ ਸਕੂਲ 'ਚ ਕੋਈ, ਤੇ ਪੰਦਰਾਂ ਪੰਦਰਾਂ ਸੌ ਰੁਪਇਆ ਸਾਰੇ ਬੱਚਿਆਂ ਨੇ ਕਰਵਾਉਣੇ ਆ।
ਫੰਕਸ਼ਨ ਤੇ ਲੱਗਣ ਨੂੰ ਕੀ ਹੋਇਆ? ਕਿੱਥੋਂ ਦੇ ਮੈਂ ਪੰਦਰਾਂ ਸੌ ਰੁਪਈਆ?
ਕੋਈ ਨਾ ਜੀ, ਬੱਚਾ ਲੱਗ ਜੂਗਾ, ਉਹਨੂੰ ਵੀ ਸ਼ੌਂਕ ਆ, ਨਾਲੇ ਉਹਨੇ ਕਿਹੜਾ ਇਕੱਲੇ ਨੇ ਲੱਗਣਾ, ਸਾਰੇ ਜਾਣੇ ਹੀ ਜਾਣਗੇ। ਆਹ ਆਪਣੇ ਸਾਰੇ ਜਿੰਨੇ ਪਿੰਡ ਦੇ ਜਵਾਕ ਆ ਸਾਰੇ ਲੱਗੇ ਆ।
ਉਹ ਸ਼ੌਂਕ ਸ਼ੌਂਕ ਨੂੰ ਦੱਸ, ਮੇਰੇ ਸਾਲੇ ਨੇ ਕਿਹੜਾ ਬਾਲੀਵੁੱਡ ਫਿਲਮਾਂ 'ਚ ਜਾਣਾ ਹੈ? ਖਰਚੇ ਕਰਨ ਨੂੰ ਆ ਜਾਨੀ ਇੱਥੇ।
ਲੈ ਹੱਦ ਹੋ ਗਈ, ਆਪਣੇ ਇੱਕ ਇੱਕ ਤਾਂ ਮੁੰਡਾ ਗਾ, ਹੁਣ ਉਹਦੇ ਸ਼ੌਂਕ ਨਹੀਂ ਪੂਰੇ ਕਰਾਂਗੇ ਤਾਂ ਕਿਹਦੇ ਕਰਾਂਗੇ? ਨਾਲੇ ਤੁਸੀਂ ਤਾਂ ਹੱਥ ਨੂੰ ਇੰਨੇ ਪੈਸੇ ਤਾਂ ਊਂ ਹੀ ਲਾ ਦਿੰਦੇ ਹੋ, ਤੁਹਾਡੇ ਵਾਸਤੇ ਕੀ ਆ, ਸ਼ਰਾਬ ਤੇ ਵੀ ਤਾਂ ਲਾਉਣੇ ਹੀ ਹੋ।
ਸ਼ੌਂਕ ਮੇਰਾ ਸਾਲਾ ਕੱਲ੍ਹ ਮੁੱਖ ਮੈਨੂੰ ਘੋੜਾ ਲਿਆ ਕੇ ਦਿਓ, ਕਿੱਥੋਂ ਲਿਆ ਦਾਂਗੇ? ਨਹੀਂ ਨਾ ਸ਼ਰਾਬ ਜੀ ਦੇ ਮਿਹਣੇ ਨਾ ਮਾਰਿਆ ਕਰ ਮੈਨੂੰ। ਮੈਂ ਤੇਰੇ ਪਿਓ ਦੀ ਨਹੀਂ ਪੀਂਦਾ, ਮੈਂ ਆਪਦੀ ਪੀਂਦਾ, ਸਮਝ ਲੱਗੀ?
ਉਹ ਤਾਂ ਮੈਨੂੰ ਪਤਾ ਤੁਸੀਂ ਆਪਦੀ ਪੀਂਦੇ ਹੋ, ਮੇਰੇ ਪਿਓ ਦੀ ਤਾਂ ਨਹੀਂ ਪੀਂਦੇ, ਪਰ ਗੱਲ ਤਾਂ ਇਹ ਆ ਵੀ ਹੁਣ ਉਹ ਕੀ ਕਹੂਗਾ ਵੀ ਮੇਰੇ ਵਾਸਤੇ ਇੰਨਾ ਵੀ ਨਹੀਂ ਕਰ ਸਕਦੇ। ਬਾਕੀ ਸ਼ਰਮ ਵਾਲੀ ਗੱਲ ਆ, ਹੁਣ ਮੈਂ ਉਹਦੀ ਮੈਡਮਾਂ ਨੂੰ ਦੱਸ ਕੀ ਕਹਾਂ।
ਮੇਰੇ ਕੋਲ ਨਹੀਂ ਹੈਗੇ ਪੈਸੇ, ਜੇ ਤੇਰੀ ਮਾਂ ਨੇ ਦਿੱਤੇ ਆ ਨਾ ਉਹ ਦੇ ਦੇ, ਉਹ ਜਾ ਕੇ ਭਰੇ ਆਉਂਗਾ।
ਮੇਰੀ ਨਾ ਮਾਂ ਤਾਂ ਬਥੇਰੇ ਦਿੰਦੀ ਹੈ ਜੀ।
ਮੇਰੇ ਸਾਲੇ ਦੇ ਹਜੇ ਸੱਤ ਵੱਜੇ ਆ, ਚਾਹ ਨਹੀਂ ਪੀਣ ਦਿੱਤੀ। ਜਦੋਂ ਦੇਖੋ ਪੈਸੇ ਮੰਗਦੀ ਰਹਿਣੀ ਆ ਚੌਵੀ ਘੰਟੇ। ਉਹ ਪੈਸੇ ਬਣਾਉਣੇ ਬਹੁਤ ਔਖੇ ਆ, ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖਣਾ ਪੈਂਦਾ ਰਾਤਾਂ ਨੂੰ, ਫੇਰ ਚਾਰ ਰੁਪਈਏ ਬਣਦੇ ਆ। ਦੇ ਦੇ ਉਹਨੂੰ ਚੈੱਕ।
ਲੈ ਦੱਸ ਵੀ ਤੁਹਾਡੇ ਤੋਂ ਨਹੀਂ ਪੈਸੇ ਮੰਗਾਂਗੇ ਤਾਂ ਹੋਰ ਕਿਹਤੋਂ ਮੰਗਾਂਗੇ? ਇਹ ਵੀ ਨਾ ਕਦੇ ਕਦੇ ਬਾਹਲਾ ਕਰ ਜਾਂਦੇ ਨੇਗੇ। ਹੱਥ ਨੂੰ ਦੇਖ ਲਈ, ਇੰਨੇ ਕੁ ਪੈਸੇ ਤਾਂ ਊਂ ਹੀ ਲਾਏ ਆਉਣਗੇ ਤੇ ਜਵਾਕ ਵਾਲੇ ਐਂ ਕਰਨ ਲੱਗ ਗਏ। ਚਲ ਹੁਣ ਮੈਨੂੰ ਮੈਂ ਕੀ ਕਹੂੰਗੀ ਉਹਨੂੰ ਜਵਾਕ ਨੂੰ। ਚਲ ਕੋਈ ਨਾ, ਦੇਖਦੀ ਹਾਂ।
ਕੰਮ ਕਰਦੀ ਹਾਂ, ਕਾਲ ਕਰਦੀ ਹਾਂ, ਮੇਰਾ ਕਿਹੜਾ ਜੀਅ ਲੱਗਦਾ, ਪਰ ਉਹਨੇ ਵੀ ਮਨਾ ਕੀਤਾ ਹੋਇਆ ਮੈਨੂੰ ਆਪਦੇ ਆਪ ਕਾਲ ਨਾ ਕਰੀ। ਕੀ ਕਰਾਂ ਹੁਣ? ਮੈਸੇਜ ਕਰਦੀ ਹਾਂ। ਹੂੰ ਚਲ ਜਦੋਂ ਦੇਖੂਗਾ ਉਦੋਂ ਕਰ ਲੂ ਆਪੇ ਕਾਲ, ਉਹਨਾਂ ਟਾਈਮ ਵੇਟ ਕਰਦੀ ਹਾਂ।
ਹਾਂ ਹਾਂ ਚਾਚੀ, ਸਾਰੇ ਵਧੀਆ ਗੇ, ਤੁਸੀਂ ਦੱਸੋ, ਹੋ ਚਾਚੇ ਵਰਗੇ ਠੀਕ ਆ? ਅੱਛਾ, ਵਧਾਈਆਂ ਫਿਰ ਤੁਹਾਨੂੰ। ਅੱਛਾ, ਕਦੋਂ? ਅੱਛਾ, ਬਾਲਾ ਵਧੀਆ ਹੋਇਆ ਤਾਂ, ਨਾਲੇ ਤੈਨੂੰ ਸਹਾਰਾ ਮਿਲ ਜੂ ਹੁਣ। ਕੋਈ ਨਾ ਕੋਈ ਨਾ ਚਾਚੀ, ਕੋਈ ਨਾ, ਜੇ ਤੁਸੀਂ ਆ- ਆਉਣਾ ਹੋਇਆ ਤੁਸੀਂ ਆ ਜਾਇਓ, ਨਹੀਂ ਤਾਂ ਮੈਨੂੰ ਤਾਂ ਤੁਸੀਂ ਫੋਨ ਕਰਤਾ, ਮੈਂ ਫੇਰ ਵੀ ਆ ਹੀ ਜਾਣਾ ਗਾ। ਕੋਈ ਨਾ, ਇਹ ਹੈ ਨਹੀਂ ਕਿ ਘਰੇ ਚਾਚੀ, ਆ ਜਾਣ ਤੇ ਇਹਨਾਂ ਨੂੰ ਮੈਂ ਦੱਸ ਦੂੰਗੀ। ਕੋਈ ਨਾ ਕੋਈ ਨਾ ਕੋਈ ਨਾ ਚਾਚੀ, ਤੂੰ ਬੇਫਿਕਰ ਰਹਿ। ਠੀਕ ਹੈ ਠੀਕ ਆ, ਚੰਗਾ ਚਾਚੀ।
ਕੀ ਗੱਲ ਹੋ ਗਈ?
ਆ ਗਏ ਤੁਸੀਂ?
ਅੱਜ ਬਾਹਲਾ ਖੁਸ਼ ਹੋਈ ਫਿਰਦੀ ਆ।
ਲੈ ਦੱਸ, ਗੱਲ ਹੀ ਖੁਸ਼ੀ ਵਾਲੀ ਆ। ਤੁਹਾਨੂੰ ਪਤਾ ਹੈਪੀ ਦਾ ਰਿਸ਼ਤਾ ਪੱਕਾ ਹੋ ਗਿਆ, ਨਾਲੇ ਵਿਆਹ ਵੀ ਛੇਤੀ ਕਢਾ ਲਿਆ ਉਹਨਾਂ ਨੇ ਤਾਂ। ਆ ਅਗਲੀ ਵੀਹ ਤਰੀਕ ਦਾ ਗਾ, ਆ ਜਿਹੜੀ ਹੁਣ ਆਊਗੀ।
ਅੱਛਾ।
ਨਾਲੇ ਚਾਚੀ ਐ ਕਹਿੰਦੀ ਸੀ, ਕਹਿੰਦੀ ਤੁਸੀਂ ਪਹਿਲੀ ਆ ਜਿਓ ਹਫਤਾ, ਤੁਹਾਡੇ ਬਿਨਾਂ ਕਾਹਦਾ ਵਿਆਹ ਗਾ। ਤੇ ਮੈਂ ਆਖਿਆ ਕੋਈ ਨਾ। ਨਾਲੇ ਉਹ ਐ ਕਹਿੰਦੇ ਸੀ ਵੀ ਪ੍ਰਾਹੁਣੇ ਨੂੰ ਕਹਿ ਦਿਓ, ਮੈਂ ਕਿਹਾ ਕੋਈ ਨਾ ਮੈਂ ਕਹਿ ਦੂੰਗੀ। ਬਾਕੀ ਕਹਿੰਦੇ ਕਾਰਡ ਦੇਣ ਆਵਾਂਗੇ, ਮੈਂ ਤਾਂ ਐਂ ਕਹਿ ਤਾ ਉਹਨਾਂ ਨੂੰ ਕਿ ਚੱਲ ਕਾਰਡ ਦੀ ਕੀ ਲੋੜ ਆ, ਅਸੀਂ ਤਾਂ ਵੈਸੇ ਹੀ ਆ ਜਾਣਾ ਗਾ।
ਓਹੋ ਯਾਰ, ਜੀ ਤਾਂ ਮੇਰਾ ਵੀ ਕਰਦਾ ਵੀ ਵੱਡਾ ਵਿਆਹ ਗਾ, ਆਪਦਾ ਘਰੇ ਵਿਆਹ ਗਾ। ਹੁਣ ਤੈਨੂੰ ਕੀ ਦੱਸਾਂ, ਤਿੰਨ ਚਾਰ ਦਿਨ ਹੁਣ ਲਗਾਤਾਰ ਲਾਈਟ ਆਉਣੀ ਆ। ਸੋਲਾਂ ਤਰੀਕ ਤੋਂ ਲੈ ਕੇ ਬਾਈ ਤਰੀਕ ਤੱਕ ਲਾਈਟ ਆਉਣੀ ਹੈ ਖੇਤ। ਤੈਨੂੰ ਪਤਾ ਫਸਲਬਾੜੀ ਦਾ ਟਾਈਮ ਹੈ, ਮਿੰਟ ਮਿੰਟ ਸਹਾਈ ਹੈ। ਤੂੰ ਐਂ ਕਰੀਂ, ਜੇ ਤੂੰ ਕੱਲੀ ਵਗ ਜੇ, ਗੁੱਸਾ ਨਾ ਕਰੀਂ, ਜੇ ਤੂੰ ਬਾਹਲਾ ਜ਼ੋਰ ਲਾਉਣੀ ਆ ਫਿਰ ਮੈਂ ਵਗ ਜਾਂਦਾ। ਨਾਲੇ
ਮੈਂ ਤਾਂ ਐਂ ਕਹਿੰਦੀ ਸੀ ਵੀ ਪਹਿਲਾ ਵਿਆਹ ਗਾ ਆਪਣੇ, ਨਾਲੇ ਤੁਹਾਨੂੰ ਪਤਾ ਮੇਰੇ ਤਾਂ ਹੈ ਨਹੀਂ ਭਰਾ, ਮੇਰਾ ਤਾਂ ਉਹੀ ਆ ਸਭ ਕੁਛ। ਵੀ ਹੁਣ ਜੇ ਤੁਸੀਂ ਨਹੀਂ ਜਾਓਗੇ ਤਾਂ ਮੈਂ ਇਕੱਲੀ ਜਾਂਦੀ ਸੋਹਣੀ ਥੋੜ੍ਹਾ ਲੱਗੂੰਗੀ।
ਓ ਯਾਰ ਹੁਣ ਮੈਂ ਕਿਵੇਂ ਕਰਾਂ, ਮੇਰਾ ਤਾਂ ਊਈਂ ਨਹੀਂ ਘਰੇ ਸਰਦਾ, ਡੰਗਰਾਂ ਦਾ ਹੋ ਜਾਂਦਾ, ਖੇਤ ਦਾ ਹੋ ਜਾਂਦਾ, ਸੌ ਕੰਮ ਪੈ ਜਾਂਦੇ ਬੰਦੇ ਨੂੰ। ਤੂੰ ਐਂ ਕਰ, ਔਖੀ ਸੌਖੀ ਨਾ ਤੂੰ ਇਕੱਲੀ ਜਾਇਆ ਵਿਆਹ, ਮੈਂ ਬਾਅਦ ਚ ਮਿਲ ਆਊਂਗਾ, ਬਾਅਦ ਚ ਦੇਖ ਲੂੰਗਾ ਮੈਂ, ਨਾਲੇ ਆਪਾਂ ਦੋਨੇ ਚੱਲ ਵੜਾਂਗੇ। ਤੂੰ ਮੁੰਡੇ ਨੂੰ ਨਾਲ ਲੈ ਜਾ, ਮੰਨ ਮੇਰੀ ਗੱਲ।
ਆ ਕੀ ਕਹੀ ਉਹਨੂੰ, ਮੈਂ ਕੀ ਕਹੂੰਗੀ ਉਹਨਾਂ ਨੂੰ, ਕੀ ਜਵਾਬ ਦਊਂਗੀ?
ਉਹ ਜਵਾਬ ਕੀ ਦੇਣਾ, ਹੁਣ ਉਹੀ ਕਰੀ ਜਾਨੀ ਆ।
ਤੈਨੂੰ ਸੁਣਿਆ ਨਹੀਂਗਾ ਵੀ ਤੂੰ ਕੱਲੀ ਵਗ ਜਾ, ਮੈਂ ਬਾਅਦ ਚ ਦੇਖ ਲੂੰਗਾ।
ਫਿਰ ਬਾਅਦ ਚ ਵੀ ਕੀ ਕਰਨਾ ਗਾ ਜਦੋਂ ਵਿਆਹ ਤੇ ਨਹੀਂ ਗਏ ਗੇ। ਨਾਲੇ ਉਹੀ ਗੱਲ, ਤੁਸੀਂ ਦੱਸ ਇੱਥੇ ਕੀ ਕਰਨਾ ਗਾ?
ਫੇਰ ਆ ਗਈ ਨਾ ਸ਼ੱਕ ਵਾਲੀ ਗੱਲ। ਤੂੰ ਤਾਂ ਊਂ ਹੀ ਸ਼ੱਕ ਕਰੀ ਜਾਂਦੀ ਆ। ਉਹ ਮੇਰਾ ਰੱਬਾ, ਉਹ ਮੇਰੇ ਕਹਿਣ ਦਾ ਮਤਲਬ ਇਹ ਆ, ਫਸਲ ਜਮਾ ਸਿਰ ਤੇ ਆਈ ਪਈ ਆ, ਦੋ ਚਾਰ ਪਾਣੀ ਲੱਗ ਜਾਣਗੇ, ਚੰਗੇ ਰੁਪਈਏ ਪਟਾ ਦੂਗੀ। ਮੈਂ ਹੋਰ ਦੱਸ ਇੱਥੇ ਗਾਂ ਦੀ ਗਿੱਧਾ ਪਾਉਣਾ ਇਕੱਲੇ ਨੇ? ਮੇਰਾ ਨਹੀਂ ਜੀਅ ਕਰਦਾ ਵੀ ਮੈਂ ਮਾੜਾ ਮੋਟਾ ਉੱਥੇ ਨੱਚਾਂ ਗਾਵਾਂ, ਪੇਗ ਸ਼ੇਗ ਲਾਵਾਂ, ਰਿਸ਼ਤੇਦਾਰਾਂ 'ਚ ਬੈਠਾ। ਤੂੰ ਇਕੱਲੀ ਜਾਈਂ, ਚੰਗਾ? ਸਿਆਣੀ ਬਣਿਆ ਕਰ।
ਵਿਆਹ ਕਿਹੜਾ ਰੋਜ਼ ਰੋਜ਼ ਆਉਂਦੇ ਆ ਜੀ, ਮਸਾਂ ਵਿਆਹ ਆਇਆ, ਆਹੀ ਇੱਕ ਵਿਆਹ ਗਾ। ਅਸੀਂ ਤਾਂ ਦੋਨੇ ਭੈਣ ਭਰਾ ਹੀ ਆ ਦੋਨਾਂ ਘਰਾਂ 'ਚ।
ਮੇਰੀ ਗੱਲ ਸੁਣ ਲੈ, ਤੈਨੂੰ ਹੁਣ ਮੈਂ ਹਜ਼ਾਰ ਵਾਰੀ ਕਹਿ ਤਾ, ਇਕੱਲੀ ਜਾਈਂ, ਮੈਂ ਫੇਰ ਦੇਖ ਲੂੰਗਾ।
ਮੇਰੀ ਗੱਲ ਤਾਂ ਸੁਣ ਲਓ। ਲੈ, ਹੁਣ ਪੂਰੀ ਗੱਲ ਵੀ ਨਹੀਂ ਸੁਣੀ ਮੇਰੀ। ਇਹ ਨਾ ਜਮੀ ਨਹੀਂ ਮੇਰੇ ਨਾਲ ਜਾ ਕੇ ਰਾਜੀ ਹੈਗੇ। ਚਲੋ ਊਂ ਤਾਂ ਮੈਂ ਕਹਿ ਦਿੰਦੀ ਸੀ ਵੀ ਚਲ ਕੋਈ ਨਾ ਮੈਂ ਇਕੱਲੀ ਜਾ ਵੜੂੰਗੀ, ਪਰ ਇਹ ਤਾਂ ਵਿਆਹ ਸ਼ਾਦੀਆਂ ਤੇ ਵੀ ਨਹੀਂ ਜਾਂਦੇ, ਦੱਸ ਮੈਂ ਉੱਥੇ ਕੀ ਮੂੰਹ ਦਿਖਾਊਂਗੀ।
ਕੀ ਗੱਲ ਹੋ ਗਈ, ਐਂ ਜੀ ਦੇਖੀ ਜਾਨੀ ਆ?
ਦੇਖਣਾ ਹੀ ਆ, ਆ ਰੰਗ ਢੰਗ ਕੀ ਹੈ ਤੇਰੇ, ਕਿਹੋ ਜਿਹੇ ਕੱਪੜੇ ਪਾ ਕੇ ਆਉਣਾ ਤੂੰ, ਕਿਵੇਂ ਮਲੰਗ ਬਣਿਆ ਫਿਰਦਾ ਚੱਪਲਾਂ 'ਚ।
ਓਹੋ, ਉਹ ਮੈਂ ਤਾਂ ਦੁੱਧ ਪਾਉਣ ਗਿਆ ਸੀ ਡੈਰੀ 'ਚ, ਤੇਰਾ ਫੋਨ ਆਇਆ, ਮੈਂ ਇੱਧਰ ਨੂੰ ਆ ਗਿਆ। ਉਹਨੂੰ ਤਾਂ ਮੈਂ ਬਹਾਨਾ ਮਾਰਿਆ, ਮੈਂ ਕਿਹਾ ਮੈਂ ਖੇਤ ਗੇੜਾ ਮਾਰ ਕੇ ਆਉਣਾ। ਉਹ ਨਾਲੇ ਤੂੰ ਲੀੜਿਆਂ ਤੋਂ ਕੀ ਲੈਣਾ, ਤੈਨੂੰ ਮੈਂ ਪਿਆਰ ਕਰਦਾ, ਸਮਝ ਗਈ?
ਗੱਲ ਪਿਆਰ ਦੀ ਨਹੀਂ, ਮਾੜਾ ਮੋਟਾ ਤਾਂ ਬੰਦਾ ਬਣ ਠਣ ਕੇ ਆਉਂਦਾ ਹੀ ਆ।
ਓਏ ਯਾਰ, ਬਣ ਠਣ ਕੇ ਆਉਂਦਾ, ਪਤਾ ਕਿੰਨਾ ਸ਼ੱਕ ਕਰਦੀ ਮੇਰੇ ਤੇ। ਉਹਨੇ ਕਹਿਣਾ ਪਤਾ ਨਹੀਂ ਕਿੱਥੇ ਜਾਂਦਾ ਕੱਪੜੇ ਪਾ ਕੇ। ਤੈਨੂੰ ਪਤਾ ਹੀ ਹੈ ਉਹਦਾ, ਤੂੰ ਕਿਹੜਾ ਉਹਨੂੰ ਜਾਣਦੀ ਨਹੀਂ।
ਹੁਣ ਜ਼ਿਆਦਾ ਨਹੀਂ ਕੁਛ ਸੋਚਣ ਲੱਗ ਗਿਆ ਉਹਦੇ ਬਾਰੇ? ਅੱਗੇ ਤਾਂ ਬੜਾ ਬਣ ਠਣ ਕੇ ਆਉਂਦਾ ਸੀਗਾ, ਬੜੀਆਂ ਟੌਰਾਂ ਕੱਢਦਾ ਸੀ।
ਉਹ ਮੈਂ ਤਾਂ ਜਵਾਕ ਵੀ ਨਹੀਂ ਦੇਖਦਾ, ਉਹ ਤੋਂ ਮੈਂ ਕੀ ਲੈਣਾਗਾ? ਹੈਂ, ਮਾਰੀ ਜਾਂਦੀ ਆ।
ਮੈਂ ਤਾਂ ਆਪ ਹੀ ਕਹਿੰਦੀ ਆ, ਹੁਣ ਥੋੜ੍ਹਾ ਨਾ ਚੇਂਜ ਹੁੰਦਾ ਜਾਂਦਾ ਤੂੰ।
ਉਹ ਤੈਨੂੰ ਲੱਗਦਾ ਮੈਂ ਚੇਂਜ ਹੁੰਦਾ ਜਾਂਦਾ, ਸੋਚਿਆ ਮੈਂ ਕਦੇ ਤੇਰੇ ਬਾਰੇ ਇਦਾਂ? ਚੱਲ ਤੂੰ ਛੱਡ ਇਹਨਾਂ ਗੱਲਾਂ ਨੂੰ। ਦੁਕਾਨ ਤੇ ਮੈਂ ਫੋਨ ਲਾਤਾ ਸੀ, ਜਿਹੜੇ ਕੱਪੜੇ ਲੀੜੇ ਲੈ ਕੇ ਜਾਣੇ ਹੋਏ ਲੈ ਜੀ, ਨਾਲੇ ਆਪਦਾ ਮੇਕਅਪ ਦਾ ਸਮਾਨ ਲੈ ਜੀ, ਚੰਗਾ?
ਹੁਣ ਨਾਲ ਨਹੀਂ ਜਾਂਦੇ ਤੁਸੀਂ?
ਉਹ ਯਾਰ ਮੈਂ ਨਾਲ ਕਿੱਥੇ ਵਗ ਜਾਊਂਗਾ, ਤੈਨੂੰ ਪਤਾ ਹੀ ਹੈ ਉਹਦਾ।
ਹੁਣ ਨਾ ਸਭ ਗੱਲਾਂ ਨੇ ਤੇਰੀਆਂ, ਬਹਾਨੇ ਬਣਾਈ ਜਾਂਦਾ ਤੂੰ। ਤੈਨੂੰ ਦਸ ਮਿੰਟ ਨਾਲ ਕੀ ਹੋ ਜੂ ਉੱਥੇ? ਜੇ ਅਗਲੇ ਨੇ ਕੁਛ ਪੁੱਛ ਲਿਆ ਫਿਰ ਮੈਂ ਕੀ ਕਹੂੰਗੀ?
ਉਹ ਗੱਲ ਦਸ ਮਿੰਟਾਂ ਦੀ ਨਹੀਂ, ਤੇਰੇ ਲਈ ਤਾਂ ਸਾਰੀ ਜ਼ਿੰਦਗੀ ਹਾਜ਼ਰ ਹੈ।
ਦਸ ਮਿੰਟ ਤਾਂ ਨਿਕਲਦੇ ਨਹੀਂ, ਜ਼ਿੰਦਗੀ ਦੀਆਂ ਗੱਲਾਂ ਕਰਦਾ।
ਓ ਯਾਰ ਕੀ ਕਰਾਂ, ਇੱਕ ਤਾਂ ਲਾਈਟ ਆਉਣੀ ਆ, ਮੈਂ ਖੇਤ ਵੀ ਜਾਣਾ।
ਹੁਣ ਤਾਂ ਤੈਨੂੰ ਜ਼ਿਆਦਾ ਸ਼ਰਮ ਆਉਣ ਲੱਗ ਗਈ ਨਾ ਮੇਰੇ ਨਾਲ ਜਾਂਦੇ ਨੂੰ। ਹੁਣ ਥੋੜ੍ਹਾ ਜਿਹਾ ਦਿਨਾਂ ਦਾ ਨਾ ਕੁਝ ਜ਼ਿਆਦਾ ਹੀ ਤੂੰ ਉੱਧਰ ਜਾਈ ਜਾਂਦਾ, ਹੁਣ ਜ਼ਿਆਦਾ ਹੀ ਬਦਲ ਗਿਆ ਤੂੰ, ਪਤਾ ਹੀ ਹੈ ਮੈਨੂੰ ਸਭ ਗੱਲਾਂ ਦਾ।
ਉਹ ਨਹੀਂ, ਇਹ ਤਾਂ ਤੈਨੂੰ ਲੱਗਦਾ ਵੀ ਮੈਂ ਬਦਲ ਗਿਆ।
ਮੈਨੂੰ ਕਿਉਂ ਲੱਗਦਾ? ਹੁਣ ਤੈਨੂੰ ਕੁਝ ਜ਼ਿਆਦਾ ਸ਼ਰਮ ਆਉਣ ਲੱਗ ਗਈ ਮੇਰੇ ਨਾਲ।
ਚੱਲ ਠੰਡੀ ਰਿਹਾ ਕਰ ਮਾੜੀ ਮੋਟੀ, ਮੈਂ ਤਾਂ ਤੇਰੇ ਨਾਲ ਦੁੱਖ ਸੁੱਖ ਕਰਨ ਆਇਆ ਸੀ, ਤੂੰ ਤਾਂ ਹੋਰ ਹੀ ਗੱਲਾਂ ਛੇੜ ਲੈਂਦੀ ਆ।
ਮੈਂ ਤਾਂ ਆਪੇ ਹੋਰ ਹੀ ਗੱਲਾਂ ਛੇੜਨੀਆਂ, ਦਸ ਮਿੰਟ ਨਹੀਂ ਤੇਰੇ ਕੋਲ ਮੇਰੇ ਵਾਸਤੇ ਹੈਗੇ ਗੇ।
ਤੈਨੂੰ ਜਿਹੜੀ ਚੀਜ਼ ਚ- ਚਾਹੀਦੀ ਹੋਈ ਉਹਨਾਂ ਤੋਂ ਲੈ ਲਈ, ਮੇਰਾ ਕਿਹਾ ਹੋਇਆ, ਟੈਨਸ਼ਨ ਨਾ ਲੈ।
ਠੀਕ ਆ।
ਚੱਲ ਐਂ ਕਰ, ਹੁਣ ਮੈਂ ਜਾਨਾ, ਮੁੜ ਕੇ ਉਹਦੇ ਮਗਰੀ ਫੋਨ ਆਉਣ ਲੱਗ ਜਾਣਗੇ। ਚੰਗਾ।
ਆਹੋ, ਹੁਣ ਤੈਨੂੰ ਜ਼ਿਆਦਾ ਡਰ ਹੋ ਗਿਆ ਉਹਦਾ। ਨਾ ਤੂੰ ਮੈਨੂੰ ਫੋਨ ਕਰਨ ਦਿੰਦਾ, ਨਾ ਮੈਂ ਤੈਨੂੰ ਮੈਸੇਜ ਕਰ ਸਕਦੀ ਆ।
ਉਹ ਉਹ ਡਰਦਾ ਮੈਂ ਕਿਸੇ ਤੋਂ ਨਹੀਂ, ਮੈਂ ਤਾਂ ਤੈਨੂੰ ਦੱਸਿਆ ਵੀ ਇੱਕ ਜਵਾਕ ਮਾਰਾ, ਉਹਦੇ ਨਾਲ ਦਿਨ ਕੱਢੀ ਜਾਂਦਾ। ਚੱਲ ਚੰਗਾ, ਫਿਰ ਮੈਂ ਜਾਨਾ ਹੈ।
ਮਰਜ਼ੀ ਆ। ਠੀਕ ਆ। ਚਲੋ ਸੂਟ ਤਾਂ ਬਹੁਤ ਸੋਹਣੇ ਮਿਲ ਗਏ, ਬਾਕੀ ਸਮਾਨ ਹੋਰ ਦੇਖਦੀ ਆ। ਸੂਟ ਮਹਿੰਗਾ ਨਹੀਂ ਥੋੜ੍ਹਾ ਜਿਹਾ, ਚਲ ਕੋਈ ਨਾ, ਆਪਾਂ ਕਿਹੜਾ ਕੋਲੋਂ ਲਾਉਣੇ ਆ।
ਹਾਏ, ਸੌਰੀ ਭੈਣੇ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ NRSIDHU. ਹੁਣੇ ਹੁਣੇ ਵੀਡੀਓ ਦੇਖੀ ਹੈ ਬਾਈ, ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਜੇ ਕੋਈ ਮੇਰੇ ਨਾਲ ਨਵਾਂ ਜੁੜਿਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਤੇ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਆਏ ਸੀ, ਨਾ ਬੋਲਣ ਲੱਗਿਆ ਨੋਟ ਕਰ ਲਿਓ। Joginder Mall U S A, Kamlesh Rani, Vicky Bagi, Manpreet Buttar Amritsar Sahib, Sukhman Kahlon Ludhiana, Paramjit Kaur, ਸੋਨੂ ਰਾਮ, ਗੁਰਦੇਵ ਸਿੰਘ ਫੌਜੀ ਭੈਣੀ, ਅਨੋਖੀ ਸੋਚ, ਹੁਸਨ ਸਿੱਧੂ, ਸਹਿਬੂ ਕੋਟੜਾ। ਉਸ ਤੋਂ ਬਾਅਦ ਆ ਗਿਆ ਜੀ ਮੁਹੰਮਦ ਅਸਬੀਰ ਪਾਕਿਸਤਾਨ, ਪਰਮ ਦਰਾਜ, ਕੁਦਰਤ ਕੱਦੂ, ਨਛੱਤਰ ਸਿੰਘ, ਮਲਕੀਤ ਰਾਮ, ਹਰਪ੍ਰੀਤ ਸਿੰਘ। ਇਹ ਆਪਣੇ ਕਮੈਂਟ ਸੀ ਬਾਈ, ਬਹੁਤ ਪਿਆਰ ਕਰਦੇ ਹੋ। ਵੀਡੀਓ ਨੂੰ ਸ਼ੇਅਰ ਵੀ ਬਹੁਤ ਸਾਡੇ ਭਰਾ ਕਰਦੇ ਆ, ਸਾਡੇ ਕੋਲੇ ਮੈਸੇਜ ਪਹੁੰਚਦਾ, ਕਮੈਂਟ ਵੀ ਕਰਦੇ ਹੋ। ਪਿਛਲੇ ਪਾਰਟ ਨੂੰ ਬਹੁਤ ਸੋਹਣਾ ਪਿਆਰ ਦਿੱਤਾ ਤੁਸੀਂ, ਠੀਕ ਆ। ਤੁਹਾਡੇ ਪਿਆਰ ਨਾਲ ਜੋ ਹੈਗੇ ਆ ਆਪਾਂ, ਕਿਉਂਕਿ ਤੁਹਾਡੇ ਨਾਲ ਹੀ ਆ, ਇਕੱਲਾ ਬੰਦਾ ਕੁਛ ਨਹੀਂਗਾ, ਠੀਕ ਹੈ। ਤੇ ਬਸ ਆਈਂ ਸਪੋਰਟ ਕਰਿਓ ਭਰਾ ਦੀ ਜਿੰਨਾ ਹੁੰਦਾ। ਵੀਡੀਓ ਨੂੰ ਗਰੁੱਪਾਂ ਦੇ ਵਿੱਚ, ਕੋਈ WhatsApp group ਹੁੰਦੇ ਆ, ਕੋਈ Instagram ਜਾਂ ਜਿਵੇਂ ਵੀ ਆ, ਜ਼ਰੂਰ ਸ਼ੇਅਰ ਕਰ ਦਿਆ ਕਰੋ। ਤੇ ਜੇ ਕੋਈ ਕਮੀ ਪੇਸ਼ੀ ਰਹਿ ਜਾਂਦੀ ਆ, ਜਿੰਨੇ ਜੋਗੇ ਹੈਗੇ ਆ ਤੁਹਾਡੇ ਸਾਹਮਣੇ ਆ, ਜ਼ਰੂਰ ਦੱਸ ਦਿਆ ਕਰੋ, ਠੀਕ ਹੈ ਜੀ। ਤੇ ਹੁਣ ਦਿਓ ਇਜਾਜ਼ਤ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।